ਪੰਜਾਬ ਦੇ ਅੰਦਰ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲਗਭਗ 4 ਸਾਲ ਹੋ ਗਏ, ਕੋਈ ਦਿਨ ਐਸਾ ਨਹੀਂ ਆ ਰਿਹਾ, ਤੁਸੀਂ ਅਖਬਾਰਾਂ ਕੱਢ ਲਓ, ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਕੋਈ ਕਤਲ ਨਾ ਹੋ ਰਿਹਾ ਹੈ। ਪੰਜਾਬ ਦੇ ਅੰਦਰ ਕਾਨੂੰਨ ਦਾ ਨਹੀਂ, ਜੰਗਲ ਰਾਜ ਹੈ। ਪੰਜਾਬ ਨੂੰ ਇਉਂ ਲੱਗ ਰਿਹਾ ਜਿੱਦਾਂ ਗੈਂਗਸਟਰ ਚਲਾ ਰਹੇ ਨੇ ਔਰ ਪੰਜਾਬ ਸਰਕਾਰ ਜਿਹੜੀ ਹੈ, ਇਹਦੇ ਤੇ ਕੋਈ ਅਸਰ ਨਹੀਂ ਹੈ। ਪੰਜਾਬ ਦੇ ਅੰਦਰ ਜਿਸ ਪ੍ਰਕਾਰ ਫਿਰੋਜ਼ਪੁਰ ਦੇ ਅੰਦਰ ਨਵੀਨ ਦੀ ਹੱਤਿਆ ਹੋਈ ਹੈ ਔਰ ਅੱਜ ਇਹ ਤੀਸਰਾ ਦਿਨ ਹੈ। ਪੁਲਿਸ ਜ਼ਰੂਰ ਕਹਿ ਰਹੀ ਹੈ ਕਿ ਨਹੀਂ ਜੀ, ਅਸੀਂ ਟਰੇਸ ਕਰ ਲਏ ਹੈ, ਪਰ ਅਜੇ ਉਹ ਟਰੇਸ ਤੱਕ ਹੀ ਹੈ ਮਾਮਲਾ। ਪੰਜਾਬ ਪੁਲਿਸ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਇੱਕ ਸਮਾਜ ਸੇਵੀ, ਜਿਸ ਪਰਿਵਾਰ ਨੇ ਪੂਰਾ ਜੀਵਨ ਦੇਸ਼ ਦੇ ਲਈ, ਸਮਾਜ ਦੇ ਲਈ ਦਿੱਤਾ ਹੈ, ਐਸੇ ਸਮਾਜ ਸੇਵੀ ਪਰਿਵਾਰ ਦੇ ਅੰਦਰੋਂ ਇਕਲੌਤੇ ਬੇਟੇ ਦਾ ਚਲਾ ਜਾਣਾ ਔਰ ਪ੍ਰਸ਼ਾਸਨ ਜਿਤਨੀ ਸਕਰੀਅਤਾ ਦੇ ਨਾਲ ਉਹਨੂੰ ਕੰਮ ਕਰਨਾ ਚਾਹੀਦਾ, ਨਹੀਂ ਕਰ ਰਿਹਾ। ਮੈਂ ਇੱਕ ਗੱਲ ਬੜੀ ਸਾਫ਼ ਕਰ ਦੇਣਾ ਚਾਹੁੰਦਾ, ਪੰਜਾਬ ਦੇ ਅੰਦਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਹੈ, ਗੁੰਡਿਆਂ ਦੀ ਸਰਕਾਰ ਹੈ। ਜਾਂ ਤਾਂ ਇਹਨਾਂ ਦੀ ਮਿਲੀ ਭਗਤ ਨਾਲ ਸਭ ਕੁਝ ਹੋ ਰਿਹਾ, ਜਾਂ ਇਹਨਾਂ ਨੂੰ ਸਰਕਾਰ ਚਲਾਉਣਾ ਨਹੀਂ ਆਉਂਦੀ, ਕਿਉਂਕਿ ਕਿਸੇ ਦੇ ਉੱਤੇ ਇਹਨਾਂ ਦਾ ਡਰ ਨਹੀਂ ਹੈਗਾ। ਲੇਕਿਨ ਜਿਹੜਾ ਇਹ ਇਨਸੀਡੈਂਟ ਹੋਇਆ, ਪੂਰੀ ਪਾਰਟੀ ਸਜਗ ਹੈ ਔਰ ਪੈਨੀ ਨਜ਼ਰ ਬਣਾ ਕੇ ਰੱਖੀ ਹੋਈ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਤਾਕਤਾਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਉਹ ਸਿਰ ਨਾ ਚੁੱਕਣ। ਪੰਜਾਬ ਦਾ ਅਮਨ, ਪੰਜਾਬ ਦਾ ਭਾਈਚਾਰਾ ਜਿਹੜਾ ਉਹ ਸਟਰੋਂਗ ਹੋਏ। ਪਰ ਇਹ ਜਿਹੜੀ ਸਰਕਾਰ ਹੈ, ਇਹਦੀਆਂ ਕਰਤੂਤਾਂ ਇਦਾਂ ਦੀਆਂ ਹੈ ਕਿ ਲੋਕਾਂ ਨੂੰ ਜ਼ਬਰਦਸਤੀ ਸੜਕਾਂ ਤੱਕ ਲਿਆਉਣਾ ਚਾਹੁੰਦੀ ਹੈ। ਇਸ ਪਰਿਵਾਰ ਨੂੰ ਨਿਆਂ ਮਿਲੇ, ਇਹ ਸਾਡੀ ਮੰਗ ਹੈ। ਛੋਟੇ ਛੋਟੇ ਜਿਹੇ ਬੱਚੇ ਨੇ ਦੋ, ਇਹਨਾਂ ਦੇ ਘੋਸ਼ਣਾ ਕਰੀ ਫਿਰਦਾ ਮਾਨ, ਕੋਈ ਬਿਆਨ ਵੀ ਆਇਆ ਕਿਆ ਸਰਕਾਰ ਦਾ? ਸਰਕਾਰ ਇਤਨੀ ਸੰਵੇਦਨਹੀਨ ਸਰਕਾਰ ਕਿ ਹੱਤਿਆ ਹੋ ਜਾਏ, ਦੋ ਸ਼ਬਦ ਸਹਾਨੁਭੂਤੀ ਦੇ ਅਜੇ ਤੱਕ ਸਰਕਾਰੀ ਪੱਖ ਦੇ ਨਹੀਂ ਆਏ। ਇਹਨਾਂ ਨੇ ਕੀ ਪੰਜਾਬ ਚਲਾਣਾ? ਇਹ ਤੇ ਸੱਤਾ ਦੇ ਅੰਦਰ ਮਦਹੋਸ਼ ਹੋਏ ਪਏ ਲੋਕ ਨੇ। ਇਹਨਾਂ ਨੂੰ ਨਾ ਪੰਜਾਬ ਦੀ ਚਿੰਤਾ ਹੈ, ਨਾ ਪੰਜਾਬ ਦੇ ਨਾਗਰਿਕਾਂ ਦੀ ਚਿੰਤਾ ਹੈ। ਲੇਕਿਨ ਜਦੋਂ ਸਰਕਾਰਾਂ ਚਿੰਤਾ ਨਹੀਂ ਕਰਦੀਆਂ, ਉਦੋਂ ਸਮਾਜ ਆਪਣੇ ਅਧਿਕਾਰ ਜਿਹੜਾ ਦਿੰਦਾ ਹੈ, ਉਹ ਅਧਿਕਾਰ ਲੈਣਾ ਵੀ ਜਾਣਦਾ ਹੈ। ਮੇਰਾ ਪ੍ਰਸ਼ਾਸਨ ਨੂੰ ਸਿੱਧਾ ਕਹਿਣਾ ਹੈ, ਜਲਦ ਤੋਂ ਜਲਦ ਕਾਰਵਾਈ ਕਰੇ, ਇੱਧਰ ਉੱਧਰ ਦੀਆਂ ਗੱਲਾਂ ਕਰਨਾ ਬੰਦ ਕਰੇ ਔਰ ਦੋਸ਼ੀਆਂ ਨੂੰ ਗ੍ਰਿਫਤਾਰ ਕਰੇ, ਪਰਿਵਾਰ ਨੂੰ ਨਿਆਂ ਦੇ।
ਪਰਿਵਾਰ ਨੂੰ ਚਾਹੀਦੀ ਹੈਗੀ ਆ, ਘਰ ਦੇ ਵਿੱਚ ਕੋਈ ਵੀ ਨਹੀਂ ਹੁਣ ਰਹਿ ਗਿਆ, ਨਵੀਨ ਦੀ ਡੈਥ ਹੋ ਗਈ, ਘਰ ਕਿੱਦਾਂ ਚੱਲੇਗਾ?
ਮੰਗ ਕਰ ਰਿਹਾ ਕਿ ਜੌਬ
ਮੈਂ ਉਹੀ ਤੇ ਕਹਿ ਰਿਹਾ ਨਾ, ਇਹ ਭਗਵੰਤ ਮਾਨ ਦੀ ਸੰਵੇਦਨਹੀਨਤਾ ਹੁਣ ਕਿੱਥੇ ਹੈ? ਜਿੱਥੇ ਅਖਬਾਰ ਦੀਆਂ ਸੁਰਖੀਆਂ ਬਣਾਉਣੀਆਂ ਹੁੰਦੀਆਂ, ਉੱਥੇ ਘੋਸ਼ਣਾ ਕਰ ਦਿੰਦਾ। ਸਰਕਾਰ ਦੇ ਇੱਥੇ ਕਿੰਨੇ ਐਮਐਲਏ ਨੇ, ਕਿੰਨੇ ਮੰਤਰੀ ਨੇ? ਸਰਕਾਰ ਦਾ ਕੰਮ ਹੁੰਦਾ ਹੈ ਕਿ ਕੇਵਲ ਦਿਖੇ ਨਾ, ਮਹਿਸੂਸ ਹੋਏ। ਹੁਣ ਤੱਕ ਸਰਕਾਰ ਦਾ ਕੋਈ ਬਿਆਨ ਨਹੀਂ ਆਇਆ, ਇੱਥੇ ਕਿਉਂ ਨਹੀਂ ਘੋਸ਼ਣਾ? ਇੱਕ 1.5 ਸਾਲ ਦਾ ਬੱਚਾ, ਇੱਕ 7 ਸਾਲ ਦੀ ਬੱਚੀ ਹੈ, ਸਰਕਾਰ ਨੂੰ ਸਾਹਮਣੇ, ਬਿਲਕੁਲ, ਸਰਕਾਰ ਨੂੰ ਜਿੱਥੇ ਦੋਸ਼ੀਆਂ ਨੂੰ ਫੜਨਾ ਚਾਹੀਦਾ, ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ ਹੈ, ਉੱਥੇ ਇਸ ਪਰਿਵਾਰ ਦੇ ਜੀ ਨੂੰ ਨੌਕਰੀ ਦੇਣੀ ਚਾਹੀਦੀ ਹੈ। ਮੇਰਾ ਐਸਾ ਕਹਿਣਾ ਔਰ ਸਰਕਾਰੀ ਇਹਦੀ ਲੜਾਈ ਵੀ ਲੜਾਂਗੇ।
ਕੇਂਦਰ ਸਰਕਾਰ ਨੂੰ ਸਰ ਕਿਵੇਂ ਦੇਖੋਗੇ ਸਰ?
ਅਰੇ ਕਾਨੂੰਨ ਵਿਵਸਥਾ, ਇੰਨੇ ਸਮਝਦਾਰ ਪੱਤਰਕਾਰ ਹੋ, ਕਈ ਵਾਰ ਤੁਹਾਡੇ ਨਾਲ ਮਿਲਣਾ ਹੁੰਦਾ ਹੈ। ਜਿਹੜਾ ਕਾਨੂੰਨ ਵਿਵਸਥਾ ਬਣਾ ਕੇ ਰੱਖਣਾ, law and order, law and order, ਉਹ ਟੋਟਲੀ ਸਟੇਟ ਦਾ ਵਿਸ਼ਾ ਹੈ। ਔਰ ਇਹ ਪੰਜਾਬ ਸਰਕਾਰ ਦੇ ਅੰਦਰ ਦੇ ਨੱਕ ਦੇ ਥੱਲੇ ਉਹਨਾਂ ਦੀ ਨਲਾਇਕੀ ਦੇ ਕਾਰਨ ਗੱਲਾਂ ਉਹ ਕਰਦੇ ਨੇ ਬਹੁਤ ਵੱਡੀਆਂ ਵੱਡੀਆਂ, ਕਰਤੂਤਾਂ ਜਿਹੜੀਆਂ ਉਹਨਾਂ ਦੀਆਂ ਕੌਡੀ ਦੀਆਂ ਨਹੀਂ ਹੈਗਾ। ਰੋਜ਼ ਕੋਈ ਹੱਤਿਆ, ਕੋਈ ਗੈਂਗਸਟਰ, ਕੋਈ ਫਿਰੌਤੀ, ਇਹ ਰਾਜ ਚੱਲ ਰਿਹਾ ਹੈ। ਐਸੇ ਰਾਜ ਦੇ ਅੰਦਰ ਕੋਈ ਵੀ ਆਦਮੀ ਸੁਰੱਖਿਅਤ ਅਨੁਭਵ ਨਹੀਂ ਕਰ ਰਿਹਾ। ਕਾਨੂੰਨ ਵਿਵਸਥਾ ਦਾ ਰਾਜ ਸਥਾਪਿਤ ਕਰਨਾ ਮੁੱਢਲੀ ਜ਼ਰੂਰਤ ਜ਼ਿੰਮੇਵਾਰੀ ਹੈ। ਨਵੀਨ ਦੇ ਪਰਿਵਾਰ ਨੂੰ ਨਿਆਂ ਮਿਲੇ ਔਰ ਜਿਹੜੀ ਉਹਨਾਂ ਦੀ ਨੌਕਰੀ ਦੀ ਮੰਗ ਹੈ, ਇਹ ਸਰਕਾਰ ਨੂੰ ਪੂਰੀ ਕਰਨੀ ਚਾਹੀਦੀ ਹੈ।